ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਗਰਮੀਆਂ ਦੇ ਬਹੁਤ ਹੀ ਸਪੈਸ਼ਲ ਫੁੱਲ ਮਖਾਣੇ ਤੇ ਭੁੱਜੇ ਹੋਏ ਚਣਿਆਂ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਗਰਮੀ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਐਨਰਜੀ ਦੇਣਗੇ ਤੇ ਹੈਲਥ ਲਈ ਵੀ ਬਹੁਤ ਜ਼ਿਆਦਾ ਵਧੀਆ ਨੇ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਲੱਡੂ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਭੁੱਜੇ ਚਣੇ ਲਏ ਨੇ ਤੇ ਇੱਕ ਹੀ ਕੌਲੀ ਆਪਾਂ ਫੁੱਲ ਮਖਾਣੇ ਲਏ ਨੇ। ਦੋਨਾਂ ਚੀਜ਼ਾਂ ਨੂੰ ਅਸੀਂ ਬਰਾਬਰ ਮਾਤਰਾ ਵਿੱਚ ਲਿਆ ਏ। ਇਹ ਛਿਲਕੇ ਤੋਂ ਬਿਨਾਂ ਵਾਲੇ ਚਣੇ ਨੇ ਤੇ ਜੇਕਰ ਤੁਹਾਡੇ ਕੋਲ ਛਿਲਕੇ ਵਾਲੇ ਚਣੇ ਨੇ, ਤੁਸੀਂ ਪਹਿਲਾਂ ਉਹਨੂੰ ਛਿਲਕਿਆਂ ਨੂੰ ਉਤਾਰ ਲਓ ਤੇ ਫਿਰ ਤੁਸੀਂ ਲੱਡੂ ਬਣਾ ਸਕਦੇ ਹੋ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ ਜੀ। ਗੈਸ ਔਨ ਕਰਕੇ ਆਪਾਂ ਕੜਾਈ ਰੱਖਤੀ ਹੈ ਤੇ ਇਹਦੇ ਵਿੱਚ ਆਪਾਂ ਚਣਿਆਂ ਨੂੰ ਪਾ ਦਾਂਗੇ। ਚਣੇ ਪਹਿਲੇ ਵੀ ਆਪਣੇ ਭੁੱਜੇ ਹੋਏ ਨੇ, ਸਿਰਫ ਅਸੀਂ ਇਹਨੂੰ ਦੋ ਕੁ ਮਿੰਟ ਵਾਸਤੇ ਹਲਕਾ ਜਿਹਾ ਸੇਕ ਲਵਾਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਲੱਡੂਆਂ ਵਿੱਚ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਜੀ। ਬਿਲਕੁਲ ਮੀਡੀਅਮ ਫਲੇਮ ਤੇ ਅਸੀਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਭੁੰਨ ਲਵਾਂਗੇ। ਚਣਿਆਂ ਨੂੰ ਆਪਾਂ ਤਿੰਨ ਕੁ ਮਿੰਟ ਵਾਸਤੇ ਭੁੰਨ ਲਿਆ ਜੀ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਚਣਿਆਂ ਨੂੰ ਠੰਡੇ ਹੋਣ ਵਾਸਤੇ ਅਸੀਂ ਇੱਕ ਪਲੇਟ ਵਿੱਚ ਕੱਢ ਲਿਆ ਹੈ ਤੇ ਉਨੀ ਦੇਰ ਅਸੀਂ ਬਾਕੀ ਦਾ ਸਾਰਾ ਸਮਾਨ ਰੋਸਟ ਕਰਕੇ ਤਿਆਰ ਕਰਦੇ ਹਾਂ। ਤੇ ਹੁਣ ਅਸੀਂ ਕੜਾਈ ਦੇ ਵਿੱਚ ਫੁੱਲ ਮਖਾਣਿਆਂ ਨੂੰ ਵੀ ਡਰਾਈ ਰੋਸਟ ਕਰਾਂਗੇ। ਜਿੰਨਾ ਚਿਰ ਇਹ ਕਰੰਚੀ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਫੁੱਲ ਮਖਾਣੇ ਵੀ ਭੁੱਜ ਕੇ ਆਪਣੇ ਤਿਆਰ ਨੇ ਜੀ। ਆਹ ਦੇਖੋ ਜੀ, ਕਾਫੀ ਕਰੰਚੀ ਹੋ ਗਏ ਨੇ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਹੁਣ ਅਸੀਂ ਦਸ ਬਾਰਾਂ ਬਦਾਮ ਤੇ ਦਸ ਬਾਰਾਂ ਹੀ ਕਾਜੂ, ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰਾਂਗੇ। ਗਰਮੀ ਦੇ ਮੌਸਮ ਕਰਕੇ ਆਪਾਂ ਇਹਦੇ ਵਿੱਚ ਬਦਾਮ ਤੇ ਕਾਜੂ ਥੋੜੇ ਘੱਟ ਪਾ ਰਹੇ ਹਾਂ ਜੀ। ਸਰਦੀ ਹੋਵੇ ਤਾਂ ਤੁਸੀਂ ਇਹਨੂੰ ਜ਼ਿਆਦਾ ਮਾਤਰਾ ਵਿੱਚ ਪਾ ਸਕਦੇ ਹੋ। ਦੋ ਕੁ ਮਿੰਟ ਹੋ ਗਏ ਨੇ, ਬਦਾਮ ਤੇ ਕਾਜੂ ਨੂੰ ਅਸੀਂ ਰੋਸਟ ਕਰ ਰਹੇ ਹਾਂ। ਹੁਣ ਅਸੀਂ ਇਹਦੇ ਵਿੱਚ ਪੰਪਕਿਨ ਸੀਡਸ ਪਾ ਦਾਂਗੇ, ਇਹ ਵੀ ਬਹੁਤ ਹੀ ਵਧੀਆ ਨੇ, ਤੇ ਨਾਲ ਹੀ ਅਸੀਂ ਮੈਲਨ ਸੀਡਸ ਪਾ ਦਾਂਗੇ। ਸਾਰੇ ਡਰਾਈ ਫਰੂਟ ਆਪਣੇ ਭੁੱਜ ਕੇ ਰੋਸਟ ਹੋ ਗਏ ਨੇ। ਇਹਦੇ ਵਿੱਚ ਆਪਾਂ ਜਿਹੜੇ ਪੰਪਕਿਨ ਸੀਡਸ ਪਾਏ ਨੇ, ਜਿਹੜੇ ਆਪਾਂ ਮਗਜ ਪਾਏ ਨੇ, ਉਹ ਵੀ ਬਿਲਕੁਲ ਰੋਸਟ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢਾਂਗੇ। ਦੋ ਚਮਚੇ ਅਸੀਂ ਖਸਖਾਸ ਪਾਈ ਹੈ ਜੀ, ਇਹਨੂੰ ਵੀ ਆਪਾਂ ਡਰਾਈ ਰੋਸਟ ਹੀ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਸਾਰਾ ਕੁਝ ਹੀ ਡਰਾਈ ਰੋਸਟ ਕੀਤਾ ਹੈ। ਜਿਸ ਟਾਈਮ ਤੇ ਅਸੀਂ ਲੱਡੂ ਬਣਾਉਣੇ ਨੇ, ਉਸ ਟਾਈਮ ਤੇ ਅਸੀਂ ਘਿਓ ਦਾ ਇਸਤੇਮਾਲ ਕਰਾਂਗੇ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸੀ ਦੇ ਵਿੱਚ ਪੀਸ ਲਵਾਂਗੇ ਤੇ ਪੀਸਣ ਲੱਗਿਆ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਬਿਲਕੁਲ ਡਰਾਈ ਫਰੂਟ ਆਪਣੇ ਠੰਡੇ ਹੋਣੇ ਚਾਹੀਦੇ ਨੇ, ਫਿਰ ਹੀ ਅਸੀਂ ਇਹਨੂੰ ਪੀਸ ਕੇ ਇਹਦਾ ਪਾਊਡਰ ਬਣਾਵਾਂਗੇ। ਚਨੇ ਬਿਲਕੁਲ ਠੰਡੇ ਹੋ ਗਏ ਨੇ ਜੀ, ਹੁਣ ਅਸੀਂ ਇਹਦਾ ਮਿਕਸੀ ਵਿੱਚ ਪਾਊਡਰ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਅਸੀਂ ਇਹਦਾ ਪਾਊਡਰ ਬਣਾ ਲਿਆ ਜੀ। ਇਸੇ ਤਰ੍ਹਾਂ ਹੀ ਅਸੀਂ ਡਰਾਈ ਫਰੂਟਸ ਤੇ ਫੁੱਲ ਮਖਾਣਿਆਂ ਨੂੰ ਵੀ ਪੀਸ ਕੇ ਤਿਆਰ ਕਰਾਂਗੇ। ਲੱਡੂ ਵਾਸਤੇ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਅੱਧੇ ਗਲਾਸ ਤੋਂ ਘੱਟ ਪਾਣੀ ਪਾਇਆ ਹੈ ਤੇ ਅੱਧੀ ਕੌਲੀ ਅਸੀਂ ਧਾਗੇ ਵਾਲੀ ਮਿਸ਼ਰੀ ਪਾ ਰਹੇ ਹਾਂ, ਕਿਉਂਕਿ ਗਰਮੀਆਂ ਦੇ ਵਿੱਚ ਇਹ ਮਿਸ਼ਰੀ ਸਾਡੇ ਸਰੀਰ ਨੂੰ ਕਾਫੀ ਠੰਡਕ ਦਿੰਦੀ ਹੈ। ਤੇ ਮਿਸ਼ਰੀ ਨੂੰ ਪਹਿਲਾਂ ਤੁਸੀਂ ਥੋੜਾ ਛੋਟੇ ਟੁਕੜਿਆਂ ਵਿੱਚ ਤੋੜ ਲੈਣਾ ਹੈ ਤੇ ਫਿਰ ਇਹਨੂੰ ਤੁਸੀਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਮਿੱਠਾ ਤੁਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਪਾ ਸਕਦੇ ਹੋ ਜੀ। ਮਿਸ਼ਰੀ ਆਪਣੀ ਚੰਗੀ ਤਰ੍ਹਾਂ ਮੈਲਟ ਹੋ ਗਈ ਹੈ ਜੀ। ਹੁਣ ਅਸੀਂ ਥੋੜੀ ਦੇਰ ਵਾਸਤੇ ਚਾਸ਼ਨੀ ਨੂੰ ਹੋਰ ਪਕਾਵਾਂਗੇ। ਇਹਦੇ ਵਿੱਚ ਥੋੜਾ ਜਿਹਾ ਆਪਾਂ ਚਿਪਚਿਪਾਪਨ ਲਿਆਵਾਂਗੇ। ਇਹਨੂੰ ਅਸੀਂ ਦੂਜੇ ਸਾਈਡ ਤੇ ਰੱਖ ਕੇ ਇੱਧਰ ਆਪਾਂ ਲੱਡੂ ਬਣਾਉਣ ਦੀ ਤਿਆਰੀ ਕਰਦੇ ਹਾਂ। ਅੱਧੀ ਕੌਲੀ ਆਪਾਂ ਦੇਸੀ ਘਿਓ ਲਿਆ ਜੀ। ਇਹਦੇ ਵਿੱਚ ਪਹਿਲਾਂ ਆਪਾਂ ਥੋੜਾ ਹੀ ਘਿਓ ਪਾਵਾਂਗੇ, ਜੇ ਜ਼ਰੂਰਤ ਲੱਗੇਗੀ ਤੇ ਬਾਕੀ ਘਿਓ ਆਪਾਂ ਬਾਅਦ ਵਿੱਚ ਐਡ ਕਰਾਂਗੇ। ਘਿਓ ਨੂੰ ਹਲਕਾ ਜਿਹਾ ਗਰਮ ਕਰਕੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਆਪਾਂ ਚਨਿਆਂ ਦਾ ਪਾਊਡਰ ਬਣਾਇਆ ਹੈ ਉਹਨੂੰ ਭੁੰਨ ਕੇ ਤਿਆਰ ਕਰਾਂਗੇ। ਘਿਓ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਤੇ ਅਸੀਂ ਇਸ ਇਹ ਸਾਰਾ ਪੀਸਿਆ ਹੋਇਆ ਪਾਊਡਰ ਵਿੱਚ ਪਾ ਦਾਂਗੇ। ਮੀਡੀਅਮ ਫਲੇਮ ਤੇ ਅਸੀਂ ਇਹਨਾਂ ਨੂੰ ਚਾਰ ਪੰਜ ਮਿੰਟ ਭੁੰਨ ਕੇ ਤਿਆਰ ਕਰਾਂਗੇ। ਚਾਰ ਕੁ ਮਿੰਟ ਅਸੀਂ ਇਹਨੂੰ ਚੰਗੀ ਤਰ੍ਹਾਂ ਘਿਓ ਵਿੱਚ ਭੁੰਨ ਲਿਆ ਜੀ। ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ। ਬਸ ਉਨੀ ਦੇਰ ਤੱਕ ਤੁਸੀਂ ਇਹਨੂੰ ਭੁੰਨਣਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਦਰਦਰਾ ਪੀਸੇ ਹੋਏ ਫੁੱਲ ਮਖਾਣੇ ਤੇ ਡਰਾਈ ਫਰੂਟ ਜਿਹੜਾ ਭੁੰਨ ਕੇ ਤਿਆਰ ਕੀਤਾ ਹੈ ਉਹ ਪਾ ਦਾਂਗੇ। ਇਸ ਦੇ ਨਾਲ ਹੀ ਇਲਾਇਚੀ ਪਾਊਡਰ ਤੇ ਦੋ ਚਮਚੇ ਨਾਰੀਅਲ ਦਾ ਬੁਰਾਦਾ। ਬਿਲਕੁਲ ਲੋ ਫਲੇਮ ਤੇ ਇੱਕ ਦੋ ਮਿੰਟ ਇਹਨੂੰ ਅਸੀਂ ਹੋਰ ਭੁੰਨ ਲਵਾਂਗੇ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਅਸੀਂ ਇਹਨੂੰ ਠੰਡਾ ਕਰਾਂਗੇ, ਗੈਸ ਬੰਦ ਕਰਕੇ ਥੋੜਾ ਜਿਹਾ ਠੰਡਾ ਕਰਾਂਗੇ। ਚਾਸ਼ਨੀ ਵੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਫਿਰ ਆਪਾਂ ਇਹਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਆਪਾਂ ਅੱਧੀ ਕੌਲੀ ਘਿਓ ਲਿਆ ਸੀ, ਉਹਦੇ ਵਿੱਚੋਂ ਵੀ ਤਿੰਨ ਚਾਰ ਚਮਚੇ ਘਿਓ ਆਪਾਂ ਬਚਾ ਲਿਆ ਹੈ। ਮਿਸ਼ਰਣ ਆਪਣਾ ਠੰਡਾ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਚਾਸ਼ਨੀ ਮਿਕਸ ਕਰ ਦਾਂਗੇ। ਇਹਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਗਰਮ ਗਰਮ ਦੇ ਹੀ ਆਪਾਂ ਲੱਡੂ ਬਣਾ ਕੇ ਤਿਆਰ ਕਰਾਂਗੇ। ਮਿਸ਼ਰਣ ਆਪਣਾ ਥੋੜਾ ਠੰਡਾ ਹੋ ਗਿਆ ਤੇ ਆਰਾਮ ਨਾਲ ਇਹਦੇ ਲੱਡੂ ਬਣ ਰਹੇ ਨੇ। ਜਿੰਨੀ ਕੁ ਸਾਈਜ਼ ਦੇ ਤੁਸੀਂ ਲੱਡੂ ਬਣਾਣੇ ਉਸ ਹਿਸਾਬ ਨਾਲ ਤੁਸੀਂ ਮਿਸ਼ਰਣ ਨੂੰ ਹੱਥ ਵਿੱਚ ਲਓ।
ਆਪਾਂ ਇਸ ਤਰ੍ਹਾਂ ਇੰਨੀ ਕੁ ਸਾਈਜ਼ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਕੋਸ਼ਿਸ਼ ਕਰੋ ਕਿ ਤੁਸੀਂ ਥੋੜੇ ਗਰਮ-ਗਰਮ ਮਿਸ਼ਰਣ ਦੇ ਲੱਡੂ ਬਣਾਓ ਤੇ ਫਟਾਫਟ ਇਹਨਾਂ ਨੂੰ ਬਣਾ ਲਓ ਜਾਂ ਕਿਸੇ ਦੀ ਹੈਲਪ ਲਓ ਤਾਂ ਕਿ ਇਹ ਜਲਦੀ ਬਣ ਕੇ ਤਿਆਰ ਹੋ ਜਾਣ। ਜੇਕਰ ਤੁਹਾਡਾ ਮਿਸ਼ਰਣ ਥੋੜਾ ਠੰਡਾ ਹੋ ਜਾਏ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਗਰਮ ਕਰਕੇ ਇਹਦੇ ਲੱਡੂ ਬਣਾ ਸਕਦੇ ਹੋ। ਲਓ ਜੀ, ਗਰਮੀਆਂ ਦੇ ਬਹੁਤ ਹੀ ਸਪੈਸ਼ਲ ਸਰੀਰ ਨੂੰ ਠੰਡਕ ਦੇਣ ਵਾਲੇ ਫੁੱਲ ਮਖਾਣੇ ਤੇ ਭੁੱਜੇ ਹੋਏ ਚਣਿਆਂ ਦੇ ਲੱਡੂ ਬਣ ਕੇ ਤਿਆਰ ਨੇ। ਬਹੁਤ ਹੀ ਵਧੀਆ ਬਣਦੇ ਨੇ ਤੇ ਬਹੁਤ ਹੀ ਟੇਸਟੀ ਰੈਸਪੀ ਹੈ। ਟੇਸਟੀ ਹੋਣ ਦੇ ਨਾਲ ਨਾਲ ਕਾਫੀ ਹੈਲਦੀ ਹੈ। ਗਰਮੀ ਕਾਰਨ ਸਾਨੂੰ ਕਈ ਵਾਰੀ ਕਾਫੀ ਕਮਜ਼ੋਰੀ ਮਹਿਸੂਸ ਹੁੰਦੀ ਹੈ ਤੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇੱਕ ਤੇ ਸਾਡੀ ਕਮਜ਼ੋਰੀ ਦੂਰ ਕਰਦੇ ਨੇ, ਦੂਜਾ ਸਰੀਰ ਨੂੰ ਠੰਡਕ ਵੀ ਦਿੰਦੇ ਨੇ, ਇੱਕ ਐਨਰਜੀ ਬੂਸਟ ਹੈ ਜੀ। ਤੁਸੀਂ ਸਵੇਰੇ ਸਵੇਰੇ ਨੂੰ ਇੱਕ ਲੱਡੂ ਨੂੰ ਦੁੱਧ ਨਾਲ ਖਾਓ ਤਾਂ ਤੁਹਾਡਾ ਪੂਰਾ ਦਿਨ ਬਹੁਤ ਜ਼ਿਆਦਾ ਵਧੀਆ ਜਾਏਗਾ ਜੀ। ਤੇ ਬਹੁਤ ਹੀ ਜ਼ਿਆਦਾ ਨਰਮ ਬਣੇ ਨੇ ਲੱਡੂ ਜੀ। ਇੱਕ ਲੱਡੂ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ ਜੀ, ਕਿੰਨੇ ਵਧੀਆ ਬਣੇ ਨੇ, ਦੇਖਣ ਨੂੰ ਜਿੰਨੇ ਸੋਹਣੇ ਲੱਗ ਰਹੇ ਨੇ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਬਹੁਤ ਹੀ ਟੇਸਟੀ ਤੇ ਹੈਲਦੀ ਲੱਡੂ ਬਣ ਕੇ ਤਿਆਰ ਹੋਏ ਨੇ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।